ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਫਤਿਹਾਬਾਦ ਟਰੈਕਟਰ ਮੰਡੀ ਦੇ ਹੋਲੈਂਡ ਟਰੈਕਟਰ ਬਹੁਤ ਜ਼ਿਆਦਾ ਖੜੇ ਨੇ। ਇਹ ਮੰਡੀ ਲੱਗਦੀ ਆ ਸੰਡੇ ਨੂੰ। ਜਿਵੇਂ ਇਹ ਖੜਾ ਹੋਲੈਂਡ ਸੁਪਰ ਛੱਤੀ ਤੀਹ, ਚੌਦਾਂ ਦੇ ਟਾਇਰਾਂ ਵਾਲਾ, ਸਾਈਡ ਗੇਅਰ, ਰੰਗ ਰੂਪ ਦਾ ਪੂਰਾ ਸਾਫ ਸੁਥਰਾ ਟਰੈਕਟਰ ਹੈ। ਤੇ ਰੇਟ ਦੀ ਗੱਲ ਕਰੀਏ ਤਿੰਨ ਲੱਖ ਪਚਾਸੀ ਹਜ਼ਾਰ, ਤੇਰਾਂ ਮਾਡਲ, ਨਵੇਂ ਟਾਇਰਾਂ 'ਚ। ਛੱਤੀ ਤੀਹ, ਉੱਨੀ ਮਾਡਲ, ਪੰਜ ਲੱਖ ਸੱਤਰ ਹਜ਼ਾਰ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਸੁਪਰ ਪਲੱਸ ਵਾਲਾ ਆ ਗਿਆ ਇਹ। ਰੰਗ ਰੂਪ ਦਾ ਵੀ ਸਾਫ ਸੁਥਰਾ ਤੇ ਟਾਇਰਾਂ ਦੀ ਗੱਲ ਕਰੀਏ ਅੱਸੀ ਪਚਾਸੀ ਪੈਸੇ ਟਾਇਰ ਨੇ ਇਹਦੇ। ਪੂਰਾ ਜਮਾ ਜੈਨੂਅਨ ਟਰੈਕਟਰ ਹੈ। ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ। ਉੱਨੀ ਮਾਡਲ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ। ਤੇ ਸਪੈਸ਼ਲ ਐਡੀਸ਼ਨ ਜਿਹੜੇ ਦੀ ਬਹੁਤ ਜ਼ਿਆਦਾ ਮੰਗ ਆ ਹੋਲੈਂਡ ਦੇ ਵਿੱਚ, ਸਪੈਸ਼ਲ ਐਡੀਸ਼ਨ ਛੱਤੀ ਤੀਹ, ਅੱਸੀ ਪਚਾਸੀ ਪੈਸੇ ਟਾਇਰਾਂ 'ਚ, ਇੱਕੀ ਮਾਡਲ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਮੰਗਦੇ ਆ। ਮੌਕੇ ਤੇ ਬਾਈ ਹੋਰੀ ਮਾਣ ਤਾਣ ਵੀ ਕਰਨਗੇ। ਸੁਪਰ ਪਲੱਸ ਆ ਗਿਆ, ਸਪੈਸ਼ਲ ਐਡੀਸ਼ਨ, ਡਿਸ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ ਤੇ ਹਾਈਡ੍ਰੋਲਿਕ ਜੈਕ ਵਗੈਰਾ ਸਾਰਾ ਕੁਝ ਲੱਗਿਆ ਹੁੰਦਾ ਨਾ ਇਹਨਾਂ ਦੇ। ਛੇ ਲੱਖ ਪੰਤਾਲੀ ਹਜ਼ਾਰ, ਇੱਕੀ ਮਾਡਲ। ਅੱਗੇ ਕੱਲਾ ਸੁਪਰ ਜਿਹੜਾ ਨਵਾਂ ਮਾਡਲ ਆਉਂਦਾ, ਵੀਹ ਮਾਡਲ, ਛੇ ਲੱਖ ਪੰਤਾਲੀ ਹਜ਼ਾਰ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗਾ ਇਹਦੇ ਨੱਬੇ ਬਾਨਵੇਂ ਪੈਸੇ ਤੇ ਨਵਾਂ ਹੀ ਆ ਯਾਰ ਸਾਰਾ ਕੁਝ ਇਹਦਾ ਤਾਂ, ਕੁਝ ਵੀ ਕਰਾਉਣ ਦੀ ਲੋੜ ਨਹੀਂ, ਇੱਕ ਵੀ ਰੁਪਈਆ ਨਹੀਂ ਭਾਲਦਾ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਸਾਫ ਸੁਥਰਾ ਟਰੈਕਟਰ ਹੈ ਤੇ ਤਿੰਨ ਸਪੀਡ ਚ ਹੈਗਾ, ਜੂਜੀ ਗੇਅਰ ਵਾਲਾ। ਇਹਦਾ ਰੇਟ ਆ ਛੇ ਪੰਤਾਲੀ, ਵੀਹ ਮਾਡਲ। ਤੇ ਅੱਗੇ ਆ ਗਿਆ ਬਾਈ ਸਤਾਰਾਂ ਮਾਡਲ, ਛੱਤੀ ਤੀਹ ਪਲੱਸ ਵਾਲਾ, ਪੰਜ ਲੱਖ ਪਚਾਸੀ ਹਜ਼ਾਰ ਰੇਟ ਹੈ। ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਟਾਇਰਾਂ 'ਚ ਹੈ। ਮੰਨ ਲਓ ਵੀ ਹਲੇ ਥੋੜੇ ਮੋਟੇ ਘਸੇ ਹੋਇਆ, ਦੇਖੋ ਆਹ ਨਿਸ਼ਾਨ ਹੀ ਪਏ ਨੇ ਹਲੇ। ਪਲੱਸ 'ਚ ਆ ਗਿਆ, ਰੰਗ ਰੂਪ ਦਾ ਵੀ ਸੋਹਣਾ, ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ ਬਾਈ ਹੋਰੀ ਕਹਿੰਦੇ ਇਹ ਟਰੈਕਟਰ ਦੀ। ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦਾ ਦੇਣਗੇ। ਤੇ ਇਹ ਆ ਗਿਆ ਨਵਾਂ ਮਾਡਲ ਹੈ ਇਹਨਾਂ ਦਾ ਛੱਤੀ ਸੌ, ਕੱਲਾ ਛੱਤੀ ਸੌ ਹੋਲੈਂਡ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਇਹ। ਇੱਕੀ ਮਾਡਲ ਹੈ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਰੇਟ ਹੈ, ਨਵੇਂ ਟਾਇਰਾਂ 'ਚ ਆ ਗਿਆ। ਪੂਰਾ ਸਾਫ ਸੁਥਰਾ ਸੋਹਣਾ ਟਰੈਕਟਰ ਜਿਹਨੂੰ ਕਹਦੀਏ ਆਪਾਂ। ਅੱਗੇ ਫੇਰ ਆ ਗਿਆ ਸਪੈਸ਼ਲ ਐਡੀਸ਼ਨ, ਸੋਲਾਂ ਪਲੱਸ ਸਤਾਰਾਂ ਮਾਡਲ। ਟਾਇਰਾਂ ਦੀ ਗੱਲ ਕਰੀਏ, ਨਵੇਂ ਟਾਇਰ ਫਰੰਟ ਵਾਲੇ, ਬੈਕ ਵਾਲੇ ਟਾਇਰ ਹੈਗੇ ਨੇ ਇਹਦੇ ਸੱਤਰ ਪਚੱਤਰ ਪੈਸੇ ਤੇ ਪੰਜ ਲੱਖ ਪੈਂਹਠ ਹਜ਼ਾਰ ਰੇਟ ਹੈ ਇਹਦਾ। ਪੂਰਾ ਸਾਫ ਸੁਥਰਾ ਟਰੈਕਟਰ ਹੈ।
ਅੱਗੇ ਆ ਗਿਆ ਬਾਈ ਛਪੰਜਾ ਵੀਹ, ਇੱਕੀ ਮਾਡਲ, ਨੌ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ ਹੈ। ਗੁੱਡਈਅਰ ਦੇ ਟਾਇਰ ਨੇ, ਪੂਰਾ ਸਾਫ ਸੁਥਰਾ ਟਰੈਕਟਰ ਹੈ। A to Z, U G gear, three speed, double distributor, ਸਾਰਾ ਕੁਝ ਇਹ 'ਚ ਆਉਂਦਾ ਹੀ ਆ ਹਨਾ। ਕਨੋਪੀ ਵਗੈਰਾ ਨਾਲ ਲੱਗੀ ਲਗਾਈ, ਕੋਈ ਚੀਜ਼ ਵੀ ਲਾਉਣੀ ਨਹੀਂ, ਜਿਹੜੀ ਚੀਜ਼ ਲੱਗੀ ਆ ਉਹ ਨਾਲ ਦੇਣਗੇ। ਨੌ ਲੱਖ ਪੰਤਾਲੀ ਹਜ਼ਾਰ, ਇੱਕੀ ਮਾਡਲ। ਪਚੱਤਰ ਸੌ ਹੋਲੈਂਡ, ਇਹਦੀ ਵੀ ਮਤਲਬ ਇਹਦੇ ਮੇਨ ਜੇ ਬੰਦੇ ਇਹਦੇ ਆਸ਼ਿਕ ਨੇ ਟਰੈਕਟਰ ਦੇ, ਜਿਹਦੇ ਕੋਲ ਹੈਗਾ ਉਹ ਵੇਚਦਾ ਵੀ ਨਹੀਂ। ਤੇ ਕਹਿੰਦੇ ਵੀ ਇਹ ਟਰੈਕਟਰ 'ਚ ਜਾਨ ਹੀ ਬਹੁਤ ਜ਼ਿਆਦਾ ਹੈ। ਟਰਬੋ ਵਾਲਾ ਆ ਗਿਆ ਇਹ, ਥ੍ਰੀ ਸਪੀਡ 'ਚ ਆਉਂਦਾ, ਚੌਦਾਂ ਮਾਡਲ ਹੈ, ਸੱਤ ਲੱਖ ਤੇ ਸੱਠ ਹਜ਼ਾਰ ਰੁਪਿਆ ਡਿਮਾਂਡ ਹੈ ਇਹਦੀ। ਪੂਰਾ ਸਾਫ ਸੁਥਰਾ ਟਰੈਕਟਰ ਹੈ, ਟਰਬੋ ਸੁਪਰ ਦੇ ਵਿੱਚ, ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਲੱਗਿਆ, ਅਠਾਰਾਂ ਦੇ ਟਾਇਰਾਂ 'ਚ ਆਉਂਦਾ ਇਹ। ਟਾਇਰਾਂ ਦੀ ਗੱਲ ਕਰੀਏ, ਇਹਦੇ ਟਾਇਰ ਹੈਗੇ ਨੇ ਬਾਈ ਸੱਤਰ ਪਝੱਤਰ ਪੈਸੇ ਤੇ ਸੱਤ ਲੱਖ ਸੱਠ ਹਜ਼ਾਰ, ਚੌਦਾਂ ਮਾਡਲ। ਛੱਤੀ ਸੌ ਦੋ, ਵੀਹ ਮਾਡਲ, ਪੰਜ ਲੱਖ ਤੇ ਪਚਵੰਜਾ ਹਜ਼ਾਰ। ਛੱਤੀ ਸੌ ਦੋ ਆ ਗਿਆ ਇਹ, ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ ਇਹਦੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਦੇ ਬੈਕ ਟਾਇਰ ਹੈਗੇ ਨੇ ਸੱਤਰ ਪੈਸੇ ਤੇ ਫਰੰਟ ਵੀ ਇੰਨੇ ਕੀ ਨੇ। ਪੰਜ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਸੱਠ ਪਚਵੰਜਾ ਫਾਰਮ ਟਰੈਕ ਫੋਰ ਵੀਲ 'ਚ। ਛੱਤੀ ਤੀਹ, ਬਾਈ ਮਾਡਲ, ਸੱਤ ਲੱਖ ਦਸ ਹਜ਼ਾਰ, ਕੱਲਾ ਸੁਪਰ, ਸੱਤ ਲੱਖ ਦਸ ਹਜ਼ਾਰ ਦਾ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਸੋਲਾਂ ਦੇ ਟਾਇਰਾਂ ਵਾਲਾ। ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਹੈਗੇ ਨੇ ਅੱਸੀ ਪਚਾਸੀ ਪੈਸੇ ਤੇ ਨਵਾਂ ਟਰੈਕਟਰ ਇਹਦਾ ਯਾਰ, ਜਮੀ ਥੋੜਾ ਚੱਲਿਆ ਹੋਇਆ ਟਰੈਕਟਰ। ਐਚ ਆਰ ਨੰਬਰ ਨੇ ਸਾਰੇ ਜਿੰਨੇ ਵੀ ਟਰੈਕਟਰ ਇੱਥੇ ਆਉਂਦੇ ਆ, ਕੀ ਕਹਿਣਾ, ਇੱਕ ਦੋ ਟਰੈਕਟਰ ਹੋਣ ਵੀ ਪੰਜਾਬ ਨੰਬਰ ਹੋਣ। ਬਾਈ ਮਾਡਲ, ਸੱਤ ਲੱਖ ਤੇ ਦਸ ਹਜ਼ਾਰ। ਇੱਕ ਆ ਗਿਆ ਮਹਿੰਦਰਾ, ਇੱਕੀ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਦਾ, ਦੋ ਸੌ ਪੈਂਹਠ ਡੀ I। ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਹਨਾ, ਫਤਿਹਾਬਾਦ ਆ ਕੇ ਇੱਥੇ ਗੱਲ ਕਰ ਲਓ। ਆ ਦੇਖੋ, ਇਹਨਾਂ ਦੇ ਇਹਨਾਂ ਕੋਲ ਟਰੈਕਟਰ ਹਰ ਵਕਤ ਹੁੰਦੇ ਹੀ ਹੁੰਦੇ ਨੇ ਇਹ ਟਰੈਕਟਰ। ਤੇ ਵੀਡੀਓ ਚੰਗੀ ਲੱਗੀ ਤਾਂ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।